ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਾਣੀ ਕਿ ਮੇਰੇ ਮੇਰੇ ਵੱਲੋਂ ਬਲਜੀਤ ਕੁਮਾਰ ਬਲਜੀਤ ਚੰਦਰ ਵੱਲੋਂ ਇਸ ਗੁਰਪੁਰਬ ਤੇ ਲੱਖ ਲੱਖ ਸਭ ਸਮੂਹ ਸੰਗਤਾਂ ਨੂੰ ਵਧਾਈਆਂ ਹੈ। ਬਹੁਤ ਹੀ ਵਧੀਆ ਇਹ ਪ੍ਰੋਗਰਾਮ ਸਾਡੇ ਕਮੇਟੀ ਜੀ ਕਰ ਰਹੇ ਨੇ। ਤਹਿ ਦਿਲੋਂ ਸ਼ੁਕਰਗੁਜ਼ਾਰ ਇਹਨਾਂ ਦਾ, ਸਭ ਸੰਗਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ।
ਗੱਲ ਸੁਣ ਬੰਦਿਆ, ਘਰ ਫੱਫਰਾਂ ਦਾ ਮੱਲਿਆ। ਮੈਂ ਗੱਲ ਸੁਣ ਬੰਦਿਆ, ਘਰ ਫੱਫਰਾਂ ਦਾ ਮੱਲਿਆ। ਜਾ ਕੇ ਚਰਨ ਸੀਸ, ਜਾ ਕੇ ਚਰਨ ਸੀਸ।
ਮੈਂ ਤਰਸੇਮ ਲਾਲ ਪਵਾਰ ਸ੍ਰੀ ਗੁਰਦਾਸ ਮਹਾਰਾਜ ਜੀ ਦੇ ਜਨਮ ਉਤਸਵ ਦੇ ਛੇ ਸੌ ਚੌਂਤੀਵੇਂ ਤੇ ਪਿੰਡ ਦੇ ਸਭ ਸਮੂਹ ਵਾਸੀਆਂ ਨੂੰ ਅਤੇ ਦੇਸ਼ ਵਿਦੇਸ਼ ਵਿੱਚ ਸੰਗਤਾਂ ਨੂੰ ਮੈਂ ਦਿਲੋਂ ਵਧਾਈ ਦਿੰਦਾ ਹਾਂ। ਸਭ ਲੋਕਾਂ ਨੇ ਮਿਲ ਕੇ ਪਿੰਡ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਬਹੁਤ ਵੱਡਾ ਸਾਰਾ ਯੋਗਦਾਨ ਪਾਇਆ ਹੈ। ਸਭ ਧਰਮਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਸ੍ਰੀ ਗੁਰਦਾਸ ਮਹਾਰਾਜ ਜੀ ਦਾ ਜਨਮ ਦਿਨ ਕੱਲ੍ਹ ਨੂੰ ਮਨਾ ਰਹੇ ਨੇ। ਸੋ ਸਭ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਜੋ ਸ੍ਰੀ ਗੁਰਦਾਸ ਪ੍ਰਕਾਸ਼ ਸਭਾ ਰਜ਼ਿਸਟਰਡ ਜੈਤੇਵਾਲੀ ਕਾਫੀ ਸਾਲਾਂ ਤੋਂ ਉਪਰਾਲਾ ਕਰ ਰਹੀ ਹੈ, ਪਿੰਡ ਦੇ ਵਿੱਚ ਨਗਰ ਕੀਰਤਨ ਕਰਦੀ ਹੈ, ਹਰ ਸਾਲ ਵਿੱਦਿਆ ਸਮਾਗਮ ਕਰਾਉਂਦੀ ਹੈ। ਵਿੱਦਿਆ ਸਮਾਗਮ ਦੇ ਵਿੱਚ ਜੋ ਬੱਚੇ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਨੂੰ ਸ੍ਰੀ ਗੁਰਦਾਸ ਮਹਾਰਾਜ ਜੀ ਜਨਮ ਉਤਸਵ ਤੇ ਲੱਖ ਤੇ ਇਨਾਮ ਦਿੱਤੇ ਜਾਂਦੇ ਨੇ। ਸੋ ਬਹੁਤ ਵਧੀਆ ਕਮੇਟੀ ਕੰਮ ਕਰ ਰਹੀ ਹੈਗੀ ਆ। ਕਮੇਟੀ ਨੂੰ ਇਸ ਤੋਂ ਵੀ ਵੱਧ ਉਪਰਾਲੇ ਕਰਨੇ ਚਾਹੀਦੇ ਹਨ। ਜੈ ਗੁਰਦੇਵ, ਧੰਨ ਗੁਰਦੇਵ।
ਜੀਵ ਜੀਂਦਿਆਂ ਆ ਗਲਾ ਬਣ ਗਿਆ ਐ ਨਾ ਕਰਦੇ। ਲਓ ਜੀ, ਜੀਵ ਜੀਂਦਿਆਂ ਨੂੰ ਪਾਣੀ ਮਾਰਦਾ ਏ, ਜੇਕਰ ਮੋਇਆ ਨੂੰ ਨਹੀਂ ਕੁਛ ਗੌਰ ਜੋਗਾ, ਰਲੀਆਂ ਰੂਹਾਂ ਨੂੰ ਪਾਣੀ ਖਿਚੋੜਦਾ ਏ, ਜੇਕਰ ਵਿਛੜੇ ਤੂੰ ਮਨਾਉਣ ਜੋਗਾ, ਦਰ ਆਏ ਫਕੀਰ ਨੂੰ ਘਸੀਟਦਾ ਏ, ਜੇਕਰ ਪੱਲੇ ਖਾੜ ਨਹੀਂ ਪਾਉਣ ਜੋਗਾ। ਮੁਹੰਮਦ ਬੂਟਿਆ ਕਿਉਂ ਬੰਦਿਆਂ ਤੇ ਲੱਖ ਬੱਧਾ, ਉਹ ਤੂੰ ਨਹੀਂ।